ਭਾਈ ਕੀਰਤੀਆ ਖੜਾ ਦੇਖ ਰਿਹਾ ਸੀ ਪਾਤਸ਼ਾਹ। ਪਾਤਸ਼ਾਹ ਕਹਿੰਦੇ ਕਿੰਨੇ ਕੁ ਸਾਲ ਹੋ ਗਏ ਤੇਰੇ ਪਿਤਾ ਨੂੰ ਗਏ ਨੂੰ? ਕਹਿੰਦੇ ਮਹਾਰਾਜ ਨੌ ਸਾਲ ਹੋ ਗਏ। ਸਤਿਗੁਰ ਕਹਿਣ ਲੱਗੇ ਸਾਧ ਸੰਗਤ ਵਿੱਚ ਸੁਚੇਤ ਹੋ ਕੇ ਰਹੀਦਾ। ਆ ਕੁਛ ਲੋਕਾਂ ਨੇ ਤੇਰਾਂ ਤਰੀਕ ਨੂੰ ਗੁਰੂ ਗੋਬਿੰਦ Singh ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ। ਤੇ ਉਸ ਦਿਨ ਹੀ Lorhi ਆ। ਉਸ ਦਿਨ ਹੀ ਲੋਕਾਂ ਨੇ ਬੱਕਰੇ ਵੀ ਵੱਢਣੇ ਤੇ ਕੁੱਕੜ ਵੀ ਵੱਢਣੇ ਤੇ ਸ਼ਰਾਬ ਵੀ ਪੀਣੀ ਆ। ਧਿਆਨ ਦੇਣਾ ਜ਼ਰਾ। ਦੱਸੋਗੇ ਕਿਹਨੂੰ ਮਨਾਓਗੇ? ਗੁਰੂ ਨੂੰ ਮਨਾਓਗੇ ਜਾਂ ਲੋਹੜੀਆਂ ਮਨਾਓਗੇ? ਦੱਸੋਗੇ? ਆਹੋ, ਬਲਿਹਾਰ ਜਾਈਏ ਸਿੱਖਾਂ ਦੇ ਤੇ ਸਿੱਖੀ ਦੇ। ਪਾਤਸ਼ਾਹ ਕਹਿੰਦੇ ਪਰਮ ਜੋਤ ਪ੍ਰਚੰਡ ਜਗਤ ਜਗਾਈਐ, ਸੋਧ ਡਿਠਾ ਬ੍ਰਹਮੰਡ ਲਵੈ ਨਾ ਲਾਈਐ। ਕਹਿੰਦੇ ਸਾਰਾ ਬ੍ਰਹਮੰਡ ਦੇਖ ਲਿਆ, ਉਹਦੇ ਵਰਗਾ ਕੋਈ ਨਹੀਂ। ਸਾਧ ਸੰਗਤ ਵਰਗਾ ਕੋਈ ਨਹੀਂ, ਸੱਚ ਖੰਡ ਹੈ ਸਾਧ ਸੰਗਤ। ਕਦੇ ਕਦੇ ਬੜੀ ਹੈਰਾਨੀ ਹੁੰਦੀ, ਮੈਂ ਤਾਂ ਤੁਹਾਡਾ ਬੱਚਾ ਹਾਂ, ਕੋਈ ਸਾਧ Sant Baba ਨਹੀਂ। Lorhi wale ਦਿਨ ਗੁਰਦੁਆਰਾ sahib ਦੀਆਂ ਦਰੀਆਂ ਚੱਕ ਕੇ ਲੈ ਜਾਂਦੇ, ਕਹਿੰਦੇ ਪੋਤੇ ਦੀ Lorhi ਪਾਉਣੀ ਆ। ਉਸ ਉਸ ਹੀ ਉਹਨਾਂ ਹੀ ਦਰੀਆਂ ਤੇ ਜਿੱਥੇ ਸਾਧ ਸੰਗਤ ਨੇ ਬੈਠ ਕੇ ਗੁਰੂ ਮਹਿਮਾ ਸੁਣਨੀ, ਉੱਥੇ ਬੈਠ ਕੇ ਸ਼ਰਾਬ ਪੀਂਦੇ ਤੇ ਪਿਲਾਉਂਦੇ ਨੇ। ਕਰਮ ਸ਼ਰਮ ਧਰਮ ਤਿੰਨੇ ਹੀ ਖੰਭ ਲਾ ਕੇ ਉੱਡ ਜਾਂਦੇ ਨੇ। ਦੇਖ ਲੈਣਾ ਰੱਬ ਦੀ ਚੱਕੀ ਚੱਲਦੀ ਬਹੁਤ ਹੌਲੀ ਪਰ ਪੀਂਹਦੀ ਬਹੁਤ ਬੁਰੀ ਤਰ੍ਹਾਂ।
ਫਿਰ ਸੁਣਨਾ ਜ਼ਰਾ, ਰੱਬ ਦੀ ਚੱਕੀ ਜਿਹੜੀ ਆ ਉਹ ਚੱਲਦੀ ਹੌਲੀ ਆ, ਪਰ ਉਹ ਪੀਂਹਦੀ ਬਹੁਤ ਬੁਰੀ ਤਰ੍ਹਾਂ। ਰੱਬ ਜਿਉਂਦੇ ਜੀ ਕਿਸੇ ਨੂੰ ਆ ਕੇ ਨਹੀਂ ਪੁੱਛਦਾ ਵੀ ਤੁਸੀਂ ਕੀ ਕਰਮ ਕਰਦੇ ਹੋ, ਖੋਟੇ ਕਰਦੇ ਹੋ ਕਿ ਵਧੀਆ ਕਰਦੇ ਹੋ। ਪਰ ਜਿਉਂ ਹੀ ਸਵਾਸਾਂ ਦੀ ਆਖਰੀ ਕੜੀ ਟੁੱਟ ਜਾਂਦੀ ਆ, ਫਿਰ ਪਾਤਸ਼ਾਹ ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ
ਲੈ ਕੇ ਜਾਏਗਾ।
ਉਹ ਮੁਖ ਲੈ ਕੇ ਜਾਏਗਾ ਜਿਹਦੇ ਨਾਲ ਸ਼ਰਾਬ ਪੀਂਦਾ ਤੇ ਪਿਲਾਉਂਦਾ ਸੀ। ਰੱਬ ਨਹੀਂ ਯਾਦ ਆਇਆ, ਗੁਰੂ ਯਾਦ ਨਹੀਂ ਆਇਆ ਤੈਨੂੰ, ਤੂੰ ਕੀ ਸਮਝਦਾ ਵੀ ਰੱਬ ਇੰਨਾ ਕਮਜ਼ੋਰ ਆ, ਤੈਨੂੰ ਸਜ਼ਾ ਵੀ ਨਹੀਂ ਦੇ ਸਕਦਾ, ਤੂੰ ਹੀ ਰੱਬ ਆ। ਖਿਆਲ ਰੱਖਣਾ, ਘੜੀ ਘੜੀ ਕਾ ਲੇਖਾ ਮੰਗੇ, ਪਾਤਸ਼ਾਹ ਕਹਿੰਦੇ ਨੇ।